5 ਵੱਜੇ ਪਏ ਆ ਦੋਸਤੋ, ਮੀਂਹ ਪਈ ਜਾਂਦਾ, ਗੁਰਬਾਣੀ ਚੱਲੀ ਜਾਂਦੀ ਹੈ ਤੇ ਜੀ ਆਪਾਂ ਚੱਲੇ ਆਂ ਆਪਦੇ ਕੰਮ ਤੇ। ਪਸ਼ੂ ਮਾਰੀ ਜਾਂਦੇ ਆ ਬੋਲ ਵੀ ਆਓ ਭਾਈ। ਓ ਹਾਂ ਵੀ, ਕਿਵੇਂ ਹੋ? ਠੀਕ ਹੈ, ਬੈਠੇ ਆ ਸਾਰੇ। ਹੁਣ ਹੋਣਾ ਪਊਗਾ ਗੋਹੇ ਨਾਲ ਗੋਹਾ ਤੇ ਫੇਰ ਨਿਕਲੂਗਾ ਚਿੱਟਾ ਦਿਨ, ਯਾਨੀ ਕਿ ਦੁੱਧ। ਚਿੱਟਾ ਦਿਨ ਵੀ ਅੱਖਾਂ ਮੂਹਰੇ ਚਾਨਣ ਕਰਦਾ ਤੇ ਜਦੋਂ ਇਹਨਾਂ ਦਾ ਦੁੱਧ ਪੀ ਕੇ ਚਾਹ ਪੀ ਲੈਂਦੇ ਆ, ਦੁੱਧ ਚੋ ਕੇ ਚਾਹ ਪੀਂਦੇ ਆ, ਉਹ ਵੀ ਅੱਖਾਂ ਮੂਹਰੇ ਚਾਨਣ ਕਰ ਦਿੰਦੀ ਹੈ, ਅੱਖਾਂ ਖੁੱਲ੍ਹ ਜਾਂਦੀਆਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਆਹ ਸਾਡੇ ਬੱਚੇ ਬੈਠੇ ਆ। ਓਏ, ਕਿਉਂ ਇਹਦੇ ਕੰਨ ਪੱਟੇ ਆ ਤੈਂ? ਹਾਂ, ਕਿਉਂ ਇਹਦੇ ਕੰਨ ਪੱਟੀ ਜਾਂਦਾ? ਠੀਕ ਹੈ। ਹਾਂ, ਹੁਣ ਚੂੰ ਚੂੰ ਜੇ ਕਰੀ ਚੱਲ। ਹਾਂ ਵੀ, ਕਿਵੇਂ ਆ ਫਿਰ? ਚਲੋ ਬਈ, ਹੋ ਜਾਓ ਖੜੇ। ਚਲੋ, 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 ਹੋ ਖੜੇ। ਚੱਲ ਵੀ, ਚੱਲ, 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 ਖੜੇ ਹੋ, ਖੜੇ, ਖੜੇ, ਖੜੇ। ਚੱਲ ਵੀ, ਖੜੀ ਹੋ। ਫਿਰ ਗੋਹਾ ਗੋਹਾ ਕੱਢਾਂਗੇ ਬਾਹਰ ਸਾਰਾ, ਜਿਹੜਾ ਥੱਲੇ ਪਿਆ। ਚੱਲ ਵੀ, ਹੋ ਖੜਾ। ਚੱਲ ਵੀ, ਕਿ ਲੇਟ ਉੱਠਣਾ ਤੂੰ? ਚੱਲ ਖੜੀ ਹੋ ਫਿਰ, ਚੰਗਾ। ਚੱਲ, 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 ਮਿੰਟ ਮਾਰ। ਧੰਨ ਹੈ ਸ਼ਹੀਦਾਂ ਸਿੰਘਾਂ ਦੀ ਕਮਾਈ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਪਦੀਆਂ ਜ਼ਮੀਨਾਂ 'ਚ, ਆਪਦੇ ਘਰਾਂ 'ਚ ਖੁਦ ਦੇ ਮਾਲਕ ਹਾਂ। ਮੀਂਹ ਪਈ ਜਾਂਦਾ ਦੋਸਤੋ, ਇਹ ਸੱਚੀ ਗੱਲ ਹੈ। ਤੇ ਲਾਈਟ ਹੈ ਨਹੀਂ, ਕਿਉਂਕਿ ਸੁਬਹ ਸੁਬਹ ਤੁਹਾਨੂੰ ਪਤਾ ਗੁਰਬਾਣੀ ਦਾ ਟਾਈਮ ਹੈ ਤੇ ਲਾਈਟ ਮੀਂਹ ਦਾ ਕਰਕੇ ਦਵੱਲੀ ਹੈ, ਪਤਾ ਨਹੀਂ ਹਵਾ ਦਾ ਕਰਕੇ ਦਵੱਲੀ ਹੈ। ਧੰਨ ਨੇ ਗੁਰੂ ਗੋਬਿੰਦ ਸਿੰਘ ਤੇ ਧੰਨ ਹੈ ਉਹਦੇ ਸਿੰਘ, ਜਿਹੜੇ ਪੋਹ ਦੀਆਂ ਰਾਤਾਂ 'ਚ ਵੀ ਅਸੀਂ ਜਿਉਂਦੇ ਰਹੀਏ, ਸਾਡੇ ਲਈ ਲੜਦੇ ਰਹੇ। ਤੇ ਧੰਨ ਨੇ ਉਹ ਕਿਸਾਨ, ਧੰਨ ਨੇ ਉਹ ਮਜ਼ਦੂਰ, ਜਿਹੜੇ ਅੱਜ ਵੀ ਮਿਹਨਤ ਮੁਸ਼ੱਕਤ ਕਰਦੇ ਆ ਤੇ ਆਪਦੇ ਪਰਿਵਾਰ ਲਈ ਲੜ ਰਹੇ ਆ, ਆਪਦਾ ਪਰਿਵਾਰ ਪਾਲ ਰਹੇ ਆ। ਧੰਨ, ਧੰਨ, ਧੰਨ ਹੈ ਤੇਰੀ ਕਮਾਈ, ਧੰਨ ਗੁਰੂ ਨਾਨਕ। ਦੇਖ ਲਓ, ਮੀਂਹ ਪਈ ਜਾਂਦਾ ਜੀ।